ਪਿਛਲੇ ਤਿੰਨ ਸਾਲਾਂ ਤੋਂ ਜਿਹੜੀ ਸੜਕ ਦਾ ਬਹੁਤ ਬੁਰਾ ਹਾਲ ਹੈ, ਪੈਚ ਸਰਕਾਰ ਦੀ ਕਾਰਗੁਜ਼ਾਰੀ ਜੇ ਆਪਾਂ ਦੇਖਿਆ ਜਾਵੇ ਬਿਲਕੁਲ ਨਿੱਲ ਹੈ। ਇੱਕ ਖੱਡਿਆਂ ਦੇ ਕਾਰਨ ਇੱਕ ਲੜਕੇ ਦੀ ਜਾਨ ਵੀ ਜਾ ਚੁੱਕੀ ਹੈ, ਪਰ ਸਰਕਾਰ ਦੀ ਸਿਰ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ ਹੈਗਾ। ਕਿ ਜੇਕਰ ਇਹ ਸਾਡੀ ਗੱਲ ਨਹੀਂ ਸੁਣੀ ਗਈ ਤਾਂ ਅਸੀਂ ਜਲਦੀ ਅਸੀਂ ਮਰਨ ਵਰਤ ਤੇ ਬੈਠਾਂਗੇ। ਜਿੱਥੇ ਲਗਭਗ ਪਿਛਲੇ ਤਿੰਨ ਸਾਲਾਂ ਤੋਂ ਜਿਹੜੀ ਸੜਕ ਦਾ ਬਹੁਤ ਬੁਰਾ ਹਾਲ ਹੈ, ਪੈਚ ਲਾ ਲਾ ਕੇ ਪੈਚ ਵੀ ਨਹੀਂ ਲਾਉਂਦੇ ਕੋਈ, ਨਹੀਂ ਤਾਂ ਪਿਛਲੇ ਸਮਿਆਂ ਦੇ ਦੌਰਾਨ ਹਰ ਸਾਲ ਪ੍ਰੀਮਿਕਸ ਪੈਂਦੀ ਸੀ। ਪਰ ਬੜੀ ਮਾੜੀ ਗੱਲ ਹੈ ਕਿ ਨਾ ਤਾਂ ਇੱਥੇ ਕਦੇ ਪੈਚ ਵਰਕ ਕੀਤਾ, ਨਾ ਕੋਈ ਹੋਰ ਰਿਪੇਅਰ ਕੀਤੀ ਹੈ। ਤੇ ਇਸ ਤੋਂ ਵੱਡੀ ਮੰਦਭਾਗੀ ਗੱਲ ਕੀ ਹੋਊਗੀ ਕਿ ਪਿਛਲੇ ਚਾਰ ਸਾਲਾਂ ਵਿੱਚ ਜੇ ਤੁਸੀਂ ਨਗਰ ਕੌਂਸਲ ਦੇ ਜਾ ਕੇ ਐਸਟੀਮੇਟ ਕੱਢ ਕੇ ਦੇਖੋ, ਨਾ ਤਾਂ ਰਿਪੇਅਰ ਮੇਨਟੇਨੈਂਸ ਦਾ ਸ਼ਹਿਰ ਦੇ ਕਿਸੇ ਵੀ ਏਰੀਏ ਦਾ ਕੋਈ ਟੈਂਡਰ ਲੱਗਿਆ, ਨਾ ਹੀ ਉਹਦਾ ਕੋਈ ਐਸਟੀਮੇਟ ਬਣਿਆ। ਜਦੋਂ ਸਾਡੀ ਮੀਟਿੰਗ ਹੁੰਦੀ ਹੈ, ਅਸੀਂ ਸਾਰੇ ਐਮਸੀ ਸਾਹਿਬਾਨ ਮੀਟਿੰਗ ਦੇ ਦੌਰਾਨ ਆਪਣੇ ਆਪਣੇ ਵਾਰਡਾਂ ਦੀਆਂ ਕੰਪਲੇਂਟਾਂ ਜਦੋਂ ਉਹਨਾਂ ਨੂੰ ਦੱਸਦੇ ਆ ਤਾਂ ਸਾਨੂੰ ਬੜੇ ਸ਼ਰਮੀ ਨਾਲ ਕਹਿਣਾ ਪੈਂਦਾ ਕਿ ਅਗਲੀ ਮੀਟਿੰਗ ਦੇ ਵਿੱਚ ਅਫਸਰ ਕਹਿ ਦਿੰਦੇ ਨੇ ਪਾਸ ਕਰ, ਪਰ ਸਰਕਾਰ ਇੰਨੀ ਕੁ ਮਾੜੀ ਹੈ, ਨਾ ਤਾਂ ਕੋਈ ਐਸਟੀਮੇਟ ਬਣ ਰਿਹਾ, ਨਾ ਹੀ ਉਹਨਾਂ ਐਸਟੀਮੇਟਾਂ ਦੇ ਅਗੇਂਸਟ ਕੋਈ ਕੰਮ ਹੋ ਰਿਹਾ। ਸਰਕਾਰ ਦੀ ਕਾਰਗੁਜ਼ਾਰੀ ਜੇ ਆਪਾਂ ਦੇਖਿਆ ਜਾਵੇ ਬਿਲਕੁਲ ਨਿੱਲ ਹੈ। ਜਿੱਥੇ ਰਿਪੇਅਰ ਹੋਣ ਵਾਲੀ ਹੈ ਵਾਰਡਾਂ ਦੇ ਵਿੱਚ, ਉੱਥੇ ਰਿਪੇਅਰ ਨਹੀਂ ਹੋ ਰਹੀ, ਜਿੱਥੇ ਟੈਂਡਰ ਲੱਗਣ ਵਾਲੇ ਆ ਟੈਂਡਰ ਨਹੀਂ ਹੋ ਰਹੇ। ਕੋਈ ਵੀ ਕੰਮ ਅੱਜ ਦੀ ਡੇਟ ਦੇ ਵਿੱਚ ਸਾਡੇ ਸ਼ਹਿਰ ਦਾ ਵਿਕਾਸ ਨਹੀਂ ਹੋ ਰਿਹਾ।
ਕੀ ਮੰਗ ਕਰਦੇ?
ਸਾਡੀ ਇਹੀ ਮੰਗ ਹੈ, ਜਿਹੜੀ ਇਹ ਸਾਡੀ ਜਿਹੜੀ ਰੋਡ ਹੈ ਸਾਡੇ ਸ਼ਹਿਰ ਨੂੰ, ਸਾਡਾ ਇੱਧਰ ਆਪਣਾ ਨੰਗਲ ਸਾਈਡ ਗੁਰਦੁਆਰਾ SHRI FATEHGARH SAHIB ਨੂੰ ਜੋੜਦੀ ਹੈ। ਸਾਡੀ ਇਹ ਅਹਿਮ ਰੋਡ ਹੈ ਜੋ ਸਾਡੇ ਖੰਨੇ ਤੋਂ ਲੋਕ ਆਉਂਦੇ ਨੇ ਜਾਂ ਹੋਰ ਏਰੀਆ ਤੋਂ ਆਉਂਦੇ ਨੇ, ਇੱਧਰੋਂ ਲੰਘ ਕੇ ਜਾਂਦੇ ਨੇ ਤੇ ਲੋਕਲ ਵੀ ਬਹੁਤ ਪਰੇਸ਼ਾਨ ਨੇ। ਇੱਥੇ ਬਹੁਤ ਸਾਰੇ ਐਕਸੀਡੈਂਟ ਹੋ ਚੁੱਕੇ ਨੇ। ਤੁਸੀਂ ਇਹ ਦੇਖਦੇ ਹੋ ਸਾਡੇ ਵਾਰਡ ਦੇ ਵਿੱਚ ਇੱਕ ਖੱਡਿਆਂ ਦੇ ਕਾਰਨ ਇੱਕ ਲੜਕੇ ਦੀ ਜਾਨ ਵੀ ਜਾ ਚੁੱਕੀ ਹੈ, ਪਰ ਸਰਕਾਰ ਦੀ ਸਿਰ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ ਹੈਗਾ।
ਅਗਲੀ ਰਣਨੀਤੀ ਕੀ ਹੋਊਗੀ ਨਾ ਹੋਇਆ ਹਾਲੇ?
ਸਾਡੀ ਰਣਨੀਤੀ ਇਹੀ ਹੋਈ ਕਿ ਜੇਕਰ ਇਹ ਸਾਡੀ ਗੱਲ ਨਹੀਂ ਸੁਣੀ ਗਈ ਤਾਂ ਅਸੀਂ ਜਲਦੀ ਅਸੀਂ ਮਰਨ ਵਰਤ ਤੇ ਬੈਠਾਂਗੇ। ਅਸੀਂ ਆਪ ਆਪਣੇ ਵਾਰਡ ਦੇ ਨੁਮਾਇੰਦੇ ਹੋਣ ਦੇ ਨਾਲ ਨਾਲ ਮੇਰੀ ਟੀਮ, ਅਸੀਂ ਸਾਰੇ ਜਣੇ ਰਲ ਕੇ ਬੈਠਾਂਗੇ ਜਦ ਤੱਕ ਸਾਨੂੰ ਨਹੀਂ ਆਸ਼ਵਾਸਨ ਦਵਾਉਂਦੇ।
ਵੈਸੇ ਤਾਂ ਜਿਹੜਾ ਪੰਜਾਬ ਹੈ ਰਿਸ਼ੀਆਂ ਮੁਨੀਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਪਰ ਉਹਦੇ ਨਾਲ ਨਾਲ ਜਿਹੜਾ ਫਤਿਹਗੜ੍ਹ ਸਾਹਿਬ ਹੈ ਇਹ ਬਾਬਾ ਜੋਰਾਵਰ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਕੁਰਬਾਨੀ ਵਾਲੀ ਧਰਤੀ ਹੈ। ਅਗਰ ਇਹ ਸ਼ਹੀਦਾਂ ਦੀ ਧਰਤੀ ਨਾਲ ਐਡਾ ਵੱਡਾ ਵਿਤਕਰਾ ਇਹ ਕਰ ਰਹੇ ਨੇ ਤੇ ਆਮ ਪੰਜਾਬ ਦਾ ਕੀ ਹਾਲ ਕਰਦੇ ਹੋਣਗੇ? ਇਹ ਗੱਲ ਤਾਂ ਇਹ ਬਿਲਕੁਲ ਸੱਚੀ ਹੈ ਕਿ ਆਮ ਜਿਹੜੀ ਪਾਰਟੀ, ਜਿਹੜੀ ਲੋਕਾਂ ਦਾ ਆਮ ਲੋਕਾਂ ਦੇ ਨੁਮਾਇੰਦੇ ਬਣ ਕੇ ਆਏ ਸੀਗੇ, ਅੱਜ ਉਹ ਖਾਸ ਤੇ ਅਮੀਰ ਲੋਕਾਂ ਦੇ ਨੁਮਾਇੰਦੇ ਬਣ ਕੇ ਰਹਿ ਗਏ, ਕਿਉਂਕਿ ਉਹਨਾਂ ਦਾ ਲੋਕਲ ਥੱਲੇ ਵਾਲੇ ਪਾਸੇ ਕੋਈ ਧਿਆਨ ਨਹੀਂ ਹੈਗਾ। ਬੁਰਾ ਹਾਲ ਹੈ। ਪਹਿਲਾਂ ਦੇਖੋ ਚਾਰ ਨੰਬਰ ਚੁੰਗੀ ਵਾਲੇ ਪਾਸੇ ਇੱਕ ਖੱਡੇ ਦੇ ਵਿੱਚ ਸਾਡਾ ਇੱਕ ਨੌਜਵਾਨ ਲੜਕਾ ਉੱਥੇ ਮੋਟਰਸਾਈਕਲ ਡਿੱਗਿਆ ਤੇ ਉਹਦੀ ਮੌਤ ਹੋ ਗਈ, ਪਰ ਫਿਰ ਵੀ ਪ੍ਰਸ਼ਾਸਨ ਦੇ ਕੁੱਤੇ ਕੰਨ ਦੇ ਜੂੰ ਨਹੀਂ ਸਰ ਕਰੀ। ਇੱਧਰ ਆਹ ਰੋਡ ਦਾ ਇੱਥੇ ਇੱਕ ਮਾਤਾ ਡਿੱਗ ਕੇ ਇੱਥੇ ਮਰੀ ਹੈ ਇਸੇ ਰੋਡ ਦੇ ਉੱਤੇ, ਔਰ ਰੋਜ਼ ਇੱਥੇ ਅਨੇਕਾਂ ਐਕਸੀਡੈਂਟ ਹੁੰਦੇ ਨੇ। ਪਤਾ ਨਹੀਂ ਕਿਉਂ ਦਿਮਾਗ ਤੇ ਕੋਈ ਵਜਨ ਹੀ ਨਹੀਂ ਪੈ ਰਿਹਾ ਕਿਸੇ ਦੇ।
ਦੇਖੋ, ਸਾਡੇ ਇਲਾਕੇ ਦੇ ਸਾਰੇ ਜਿੰਨੇ ਵੀ ਆਗੂ ਨੇ, ਉਹ ਆਗੂਆਂ ਨੇ ਅੱਜ ਸਮੁੱਚੇ ਪੰਜਾਬ ਸਰਹੰਦ ਸ਼ਹਿਰ ਦੇ ਵਿੱਚ ਜਿਹੜੀਆਂ ਸੜਕਾਂ ਦੇ ਮਾੜੇ ਹਾਲਾਤ ਨੇ ਔਰ ਇੱਥੋਂ ਤੱਕ ਵੀ ਇਸ ਸੜਕਾਂ ਦੇ ਉੱਤੇ, ਸਰਹੰਦ ਦੀਆਂ ਸੜਕਾਂ ਦੇ ਉੱਤੇ ਖੱਡਿਆਂ ਦੇ ਵਿੱਚ ਡਿੱਗ ਕੇ ਇੱਕ ਨੌਜਵਾਨ ਦੀ ਪਿਛਲੇ ਦਿਨੀ ਮੌਤ ਹੋਈ। ਕਿਸੇ ਦੀਆਂ ਲੱਤਾਂ ਟੁੱਟ ਰਹੀਆਂ, ਕਿਸੇ ਦੀਆਂ ਬਾਹਾਂ ਟੁੱਟ ਰਹੀਆਂ, ਕਿਸੇ ਦੇ ਵਹੀਕਲ ਟੁੱਟ ਰਿਹਾ ਔਰ ਲੋਕਾਂ ਨੂੰ ਲੰਘਣ ਨੂੰ ਰਸਤਾ ਨਹੀਂ ਰਿਹਾ।
ਅੱਜ ਇਹ ਮਾਰਕੀਟ ਕਮੇਟੀ ਵੱਲੋਂ ਜਾਂਦਾ ਜਿਹੜਾ ਇਹ ਰਸਤਾ ਸੀਗਾ, ਉਹ ਸਾਡੇ ਸ਼ਹਿਰੀਆਂ ਨੇ ਇੱਥੇ ਧਰਨਾ ਦਿੱਤਾ ਸੀ। ਇਹ 'ਚ ਕੋਈ ਸ਼ੱਕ ਨਹੀਂ ਹੈ ਕਿ ਇਹ ਸੜਕ ਦੇ ਵਿੱਚ ਟੋਏ ਨੇ, ਬਹੁਤ ਜ਼ਿਆਦਾ ਵੱਡੇ ਟੋਏ ਨੇ, ਲੋਕਾਂ ਦੀ ਜਾਨ ਜਿਹੜੀ ਆ ਉਹਨੂੰ ਖਤਰਾ ਵੀ ਹੈ, ਇਹ 'ਚ ਕੋਈ ਦੋ ਰਾਇ ਨਹੀਂ ਹੈ। ਮੈਂ ਅੱਗੇ ਵੀ ਇਹਨੂੰ ਟੋਇਆਂ ਨੂੰ ਪੂਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਇਹਦੇ ਵਿੱਚ ਟੈਕਨੀਕਲ ਗੱਲ ਇਹ ਹੈ ਕਿ ਇਹ ਸੀਵਰੇਜ ਬੋਰਡ ਨੇ ਬਣਾਈ ਸੀ ਸੜਕ ਕਈ ਸਾਲ ਪਹਿਲਾਂ, ਤੇ ਉਸ ਠੇਕੇਦਾਰ ਦੀ ਦਸ ਸਾਲ ਦੀ ਗਾਰੰਟੀ ਸੀ। ਉਹ ਪਿਛਲੀ ਸਰਕਾਰ ਨੇ ਉਸ ਉਹਨੂੰ ਠੇਕਾ ਦਿੱਤਾ ਸੀਗਾ। ਅਸੀਂ ਉਹਦਾ ਠੇਕਾ ਕੈਂਸਲ ਕਰਕੇ ਨਵੇਂ ਠੇਕੇਦਾਰ ਕਰਨ ਵਾਸਤੇ ਜਿਹੜਾ ਪੋਜੀਸ਼ਨ ਬਣਾਈ ਸੀਗੀ, ਲੇਕਿਨ ਉਹ ਹਾਈ ਕੋਰਟ ਜਾ ਵੜੇ ਤੇ ਹਾਈ ਕੋਰਟ ਤੋਂ ਸਟੇ ਮਿਲ ਗਈ ਉਹਨਾਂ ਨੂੰ। ਇਸ ਕਰਕੇ ਸਾਨੂੰ ਮਾਨਯੋਗ ਹਾਈ ਕੋਰਟ ਦੀ ਸਟੇ ਹੈ ਜਿਹੜੀ, ਉਹਨੂੰ ਅਸੀਂ ਨਹੀਂ ਉਹਦੇ ਖਿਲਾਫ ਜਾ ਸਕਦੇ। ਲੇਕਿਨ ਮੈਂ ਯਕੀਨ ਦਿਵਾਉਣਾ, ਭਰੋਸਾ ਦਿਵਾਉਣਾ, ਜਿੰਨੀਆਂ ਸੰਗਤਾਂ ਬੈਠੀਆਂ ਨੇ ਮੇਰੇ ਸ਼ਹਿਰ ਦੀਆਂ, ਇਹਨਾਂ ਸਾਰਿਆਂ ਨੂੰ ਯਕੀਨ ਦਿਵਾਉਣਾ ਕਿ ਬਰਸਾਤ ਤੋਂ ਬਾਅਦ ਜਿਹੜੇ ਟੋਏ ਆ, ਇਹ ਟੋਏ ਅਸੀਂ ਭਰ ਦਿਆਂਗੇ। ਇਹਦੇ ਵਿੱਚ ਮੈਂ ਕੋਈ ਬੇਨਤੀ ਕੀਤੀ ਆ ਕਿ ਸੜਕ ਦੇ ਨਾਲ ਜਿਹੜਾ ਪਾਣੀ ਖੜਾ ਹੈ, ਉਹ ਨਾਲ ਦੇ ਘਰਾਂ ਵਾਲਿਆਂ ਨੇ ਇੱਕ ਅੱਧੇ ਨੇ ਕਿਸੇ ਨੇ ਬੰਨ ਲਾ ਕੇ ਉਹ ਪਾਣੀ ਨਾਲੇ 'ਚ ਪੈਣ ਤੋਂ ਰੋਕਿਆ। ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਪਾਣੀ ਨਾਲੇ ਦੇ ਵਿੱਚ ਪੈਣ ਦਿਓ। ਨਾਲੇ ਦੀ ਸਫਾਈ ਕਰਾਉਣ ਵਾਸਤੇ ਮੈਂ ਵੀ ਨਗਰ ਕੌਂਸਲ ਨੂੰ ਕਹੂੰਗਾ, ਤੇ ਆਹ ਕਾਉਂਸਲਰ ਬੈਠੇ ਨੇ ਬੋਬੀ ਜੀ, ਸਾਡੇ ਇਸ ਏਰੀਏ ਦੇ ਜਿਹੜੇ ਕਾਉਂਸਲਰ ਨੇ, ਇਹ ਇਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਇਹ ਪਾਣੀ ਸਾਫ਼ ਕਢਾਉਣਾ ਕਢਾਉਣਾ ਤੁਹਾਡੀ ਜ਼ਿੰਮੇਵਾਰੀ ਹੈ ਤੇ ਇਹਨੂੰ ਤੁਸੀਂ ਪਾਣੀ ਨੂੰ ਕਢਾਓ। ਇਹ ਤੋਂ ਬਹੁਤ ਬਹੁਤ ਧੰਨਵਾਦ।